ਨੇਹਾ, ਇਥੋਂ ਆ ਜਿਹੜੀਆਂ ਚੀਜ਼ਾਂ ਨੇ ਨਾ, ਧਿਆਨ ਨਾਲ, ਸਾਰੀਆਂ ਕੱਚ ਦੀਆਂ ਨੇ ਇਹ।
ਹਾਂਜੀ ਵੀਰੇ। ਠੀਕ ਹੈ ਵੀਰੇ।
ਠੀਕ ਹੈ?
ਹਾਂਜੀ।
ਟੁੱਟੇ ਨਾ ਕੋਈ ਵੀ ਚੀਜ਼। ਵਾਹਿਗੁਰੂ ਜੀ।
ਸੁਰਿੰਦਰ ਭਾਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਵੀ ਭਾਜੀ, ਕੀ ਹਾਲ ਨੇ?
ਕੀ ਆ?
ਠੀਕ ਹੋ? ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਾਇਮ ਸਿਹਤਾਂ? ਅੱਛਾ, ਪਹਿਲੀ ਗੱਲ ਤਾਂ ਸੌਰੀ, ਉਦਣ ਮੈਂ ਮੁੰਡੇ ਨੂੰ ਪੈਸੇ ਨਹੀਂ ਦਿੱਤੇ।
ਅੱਛਾ ਅੱਛਾ,
ਤੇ ਆਨਲਾਈਨ ਵੀ ਕਰ ਦਿੰਦਾ, ਪਰ ਮੈਂ ਕਿਹਾ ਚਲੋ ਨਾਲੇ ਭਾਜੀ ਨੂੰ ਮਿਲ ਜਾਂਦੇ ਆ, ਨਾਲੇ ਉਹ ਨਹੀਂ ਭਾਜੀ, ਦੇਣੇ ਤਾਂ ਸੀ।
ਕੋਈ ਗੱਲ ਨਹੀਂ ਭਾਜੀ, ਪੈਸੇ ਵਾਲੀ ਕਿਹੜੀ ਗੱਲ, ਆ ਜਾਣੇ ਸੀ ਪੈਸੇ।
ਆਹ ਲਓ ਜੀ 1700 ਰੁਪਏ। ਸਮਾਨ ਤੁਹਾਡਾ ਬਹੁਤ ਵਧੀਆ ਨਿਕਲਿਆ।
ਸ਼ੁਕਰੀਆ ਜੀ, ਸਾਰਾ ਬ੍ਰਾਂਡਡ ਹੀ ਭੇਜਿਆ ਸੀ ਤੁਹਾਨੂੰ।
ਨਹੀਂ, ਵਧੀਆ ਨਿਕਲਿਆ ਜੀ।
ਹੋਰ ਸੇਵਾ ਦੱਸੋ, ਇੱਧਰ ਕਿਵੇਂ?
ਬਸ ਇੱਧਰ ਲੰਘ ਰਹੇ ਸੀ, ਅੱਜ ਨਾ ਭਤੀਜੇ ਤੁਹਾਡੇ ਦਾ ਜਨਮ ਦਿਨ ਆ।
ਅੱਛਾ, ਬਹੁਤ ਬਹੁਤ ਮੁਬਾਰਕਾਂ ਭਾਜੀ।
ਤੁਹਾਨੂੰ ਵੀ ਭਾਜੀ। ਤੇ ਖਿਡੌਣੇ ਜੇ ਚਾਹੀਦੇ ਸੀ, ਹੁੰਦੇ ਆਪਣੇ ਕੋਲ?
ਹਾਂ, ਆਪਣੇ ਕੋਲੇ ਹੁੰਦੇ ਖਿਡੌਣੇ।
ਬਸ ਫਿਰ ਦਿਖਾਓ।
ਖਿਡੌਣੇ ਆ, ਦਿਖਾ ਦਿੰਦੇ। ਪਹਿਲਾਂ ਮੈਨੂੰ ਦੱਸੋ, ਚਾਹ ਪੀਓਗੇ, ਕੌਫੀ ਪੀਓਗੇ?
ਉਹ ਬਸ ਭਾਜੀ, ਚਾਹ ਵੀ ਤੁਹਾਡੀ, ਠੰਡਾ ਵੀ, ਕੌਫੀ ਵੀ, ਤੁਸੀਂ ਸਾਨੂੰ ਦਿਖਾ ਦਿਓ ਫਟਾਫਟ।
ਖਿਡੌਣੇ।
ਹਾਂ
ਨੇਹਾ ਬੇਟੇ, ਉਹ ਭਾਜੀ ਹੁਣਾਂ ਨੂੰ ਖਿਡੌਣੇ ਦਿਖਾਓ ਉੱਤੇ।
ਹਾਂਜੀ ਵੀਰੇ।
ਭਾਜੀ, ਬਾਵੇ ਨੂੰ ਭੇਜੋ।
ਬਾਵੇ ਨੂੰ ਭਾਜੀ, ਇਹਨੂੰ ਨਾ ਖਿਡੌਣਿਆਂ ਦੀ ਜ਼ਿਆਦਾ ਨੌਲੇਜ ਆ, ਇਹਨੂੰ ਕੱਲੀ ਕੱਲੀ ਚੀਜ਼ ਦਾ ਪਤਾ।
ਚਲੋ ਭੇਜੋ, ਉਹ ਸਿਆਣਾ ਲੱਗਦਾ ਥੋੜ੍ਹਾ ਜਿਹਾ ਮੈਨੂੰ।
ਬਾਵੇ ਨੂੰ ਕੋਈ ਨਹੀਂ। ਬਾਵੇ,
ਹਾਂਜੀ ਵੀਰੇ।
ਖਿਡੌਣੇ।
ਹਾਂਜੀ, ਦਿਖਾ।
ਦਿਖਾਓ।
ਆਜੋ ਭਾਜੀ।
ਆ ਗਿਆ।
ਭਾਜੀ, ਕੀ ਚੀਜ਼ ਦਿਖਾਵਾਂ?
ਦਿਖਾਉਣਾ ਕੀ ਹੈ ਭਰਾਵਾ, ਅਸੀਂ ਤਾਂ ਮਿਲਣ ਆਏ ਆ ਤੈਨੂੰ।
ਭਾਜੀ
ਕੀ ਸੋਚਿਆ ਫਿਰ?
ਉਹ ਤਾਂ ਠੀਕ ਹੈ, ਭਤੀਜੇ ਵਾਸਤੇ ਗਿਫਟ ਨਹੀਂ ਲੈਣਾ ਤੁਸੀਂ?
ਉਹ ਛੱਡ ਗਿਫਟ ਨੂੰ, ਕਿਹੜਾ ਗਿਫਟ, ਕਿਹੜਾ ਭਤੀਜਾ, ਇੱਥੇ ਤਾਂ ਵਿਆਹ ਹੀ ਨਹੀਂ ਹੋਏ ਹਲੇ।
ਭਤੀਜਾ ਹਜੇ
ਤੇ ਮਤਲਬ ਅੱਛਾ, ਤੁਸੀਂ ਸਕੀਮ ਲਾ ਕੇ ਆਏ ਹੋ?
ਹਾਂ, ਸਕੀਮ ਲਾਤੀ ਅਸੀਂ, ਬਹਾਨਾ ਮਾਰਿਆ ਅਸੀਂ ਤਾਂ ਤੇਰੇ ਵੀਰੇ ਨੂੰ।
ਬਹਾਨਾ ਮਾਰਿਆ ਸੀ ਮੈਂ ਤੈਨੂੰ ਮਿਲਣਾ ਸੀਗਾ।
ਤੂੰ ਦੱਸ ਕੀ ਪ੍ਰੋਗਰਾਮ ਹੈ?
ਭਾਜੀ ਪ੍ਰੋਗਰਾਮ ਭਾਜੀ ਆਹ ਲਓ 1000 ਰੁਪਏ ਤੁਹਾਡਾ, ਤੇ ਗੱਲ ਬਣਨੀ ਨਹੀਂ।
ਗੱਲ ਨਹੀਂ ਬਣਨੀ? ਗੱਲ ਕਿਉਂ ਨਹੀਂ ਬਣਨੀ ਯਾਰ? ਗੱਲ ਬਣਾਓ, ਇਹਨੂੰ ਜੇਬ 'ਚ ਪਾਓ।
ਵੀਰੇ, ਮੈਂ ਨਾ ਭਾਜੀ ਨਾਲ ਗੱਲ ਕੀਤੀ ਸੀਗੀ ਤੇ ਮੈਂ ਭਾਜੀ ਨੂੰ ਕਿਹਾ 15,000, ਕਹਿੰਦੇ ਮੈਂ ਹੀ ਕਰ ਦੂੰਗਾ 15,000।
ਹੂੰ। ਉਹਨਾਂ ਨੇ ਮੈਨੂੰ ਪਤਾ ਕਿਹਾ ਹੋਣਾ ਤੈਨੂੰ ਵੀ ਕਰ ਦਿਆਂਗੇ, ਦੇਖ ਲਾਂਗੇ।
ਦੇਖ ਲਾਂਗੇ।
ਹਾਂਜੀ, ਕਿਹਾ ਤਾਂ ਇੱਦਾਂ ਹੀ ਆ ਕੁਛ।
ਕੁਛ ਨਹੀਂ ਵਧਾਉਣੀ ਉਹਨਾਂ ਨੇ, ਕੋਈ ਨਹੀਂ ਵਧਾਉਣੀ, ਵੈਸੇ ਹੀ ਟਾਲਿਆ ਤੈਨੂੰ ਉਹਨਾਂ ਨੇ।
ਇਹਨੂੰ ਪਾ ਜੇਬ 'ਚ, ਹੋਰ ਚਾਹੀਦੇ ਪੈਸੇ ਤਾਂ ਦੱਸ। ਮੇਰੀ ਗੱਲ ਸੁਣ ਮਨਿੰਦਰ, ਇਹਨੂੰ ਦੱਸ ਆਪਾਂ ਉਦਣ ਕੀ ਗੱਲ ਕਰ ਰਹੇ ਸੀ।
ਇਹ ਤਾਂ ਪਹਿਲਾਂ ਹੀ ਸੋਚ ਲਿਆ ਸੀਗਾ, ਤੇਰੀ 15 ਨਹੀਂ ਤੈਨੂੰ 20,000 ਦੇਵਾਂਗੇ, ਉੱਪਰ ਵਾਲੇ ਜਿਹੜੇ ਉਹ ਅਲੱਗ।
ਉਹ ਅਲੱਗ।
20,000 ਮੈਨੂੰ ਹੀ ਮਿਲਣਗੇ ਸਾਰੇ?
ਹਾਂਜੀ ਹਾਂ,
ਹਾਂ, ਤੇਰੇ ਹੀ ਆ ਸਾਰੇ।
ਤੇ ਜਿਹੜਾ ਉੱਪਰੋਂ ਬਣੂਗਾ 5-7 ਹਜ਼ਾਰ, ਉਹ ਵੀ ਮੇਰਾ?
ਉਹ ਤੇਰਾ।
ਉਹ ਵੀ ਤੇਰਾ ਹੀ ਆ।
ਮੈਂ ਤਾਂ ਕੱਲ੍ਹ ਦਾ ਇਹਨੂੰ ਨੀਚੇ ਵਾਲੀ ਜੇਬ 'ਚ ਨਹੀਂ ਪਾਇਆ, ਉੱਪਰ ਵਾਲੀ ਜੇਬ 'ਚ ਪਾ ਕੇ ਰੱਖਿਆ ਵਾ।
ਬਾਕੀ ਖਾਣ ਪੀਣਾ ਤੈਨੂੰ ਯਾਦ ਹੀ ਆ, ਉਹ ਵੀ ਸਾਰਾ ਅਲੱਗ ਹੀ ਆ।
ਬਸ ਫਿਰ ਤੇਰੇ ਤਾਂ ਵਾਰੇ ਨਿਆਰੇ ਹੋ ਜਾਣੇ ਆ ਬਾਵੇ, ਸੋਚ ਨਾ ਇੰਨਾ।
ਭਾਜੀ ਹੁਣ ਮੈਂ ਭਾਜੀ ਨੂੰ ਕੀ ਕਵਾਂ ਫਿਰ?
ਭਾਜੀ ਨੂੰ ਕੀ ਕਹਿਣਾ ਯਾਰ, ਤੈਨੂੰ ਕੱਲ ਵੀ ਅਸੀਂ ਕਿਹਾ ਸੀ ਛੱਡ ਘਰੇ ਬਹਿ ਜਾ, ਜਾ ਕੇ ਸਿੱਧਾ ਉੱਧਰ ਆ। ਐਡਵਾਂਸ ਫੜਿਆ ਕੋਈ?
ਨਹੀਂ, ਐਡਵਾਂਸ ਤਾਂ ਨਹੀਂ ਫੜਿਆ ਭਾਜੀ।
ਤੇ ਫੇਰ ਹੋਰ ਇਹੀ ਹੁੰਦਾ ਡਰ ਐਡਵਾਂਸ ਦਾ। ਜੇ ਐਡਵਾਂਸ ਫੜਿਆ ਤਾਂ ਵੀ ਦੱਸ, ਅਸੀਂ ਕੱਢ ਗਏ, ਅਸੀਂ ਦੇ ਦਿੰਦੇ ਆ, ਚੱਕ ਕੇ ਉਹਨਾਂ ਨੂੰ ਵਾਪਸ ਕਰ।
ਨਹੀਂ ਨਹੀਂ ਭਾਜੀ, ਕੋਈ ਨਹੀਂ, ਹੁਣ ਮੈਂ 20,000 ਹੀ ਲਊਂਗਾ ਪੂਰੇ।
ਤੂੰ 20 ਨਹੀਂ, ਤੂੰ 25 27 ਲੈਣਾ ਹੈ, ਉੱਪਰਲਾ ਵੀ ਤੇਰਾ ਹੀ ਹੈ।
ਹਾਂਜੀ ਹਾਂਜੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਹੁਣ ਜਾਓ, ਹੁਣ ਸਿੱਧਾ ਬਾਬਾ ਤੁਹਾਨੂੰ ਹੀ ਮਿਲੂਗਾ, ਤੁਹਾਨੂੰ ਆਉਣ ਦੀ ਲੋੜ ਨਹੀਂ।
ਹਾਂ,
ਤੂੰ ਬਾਹਲਾ ਸੋਚ ਨਾ, ਤੂੰ ਕਰਦੇ ਫਾਈਨਲ।
ਬੜਾ ਸੋਚਣਾ, ਠੀਕ ਹੈ ਬਾਵੇ।
ਠੀਕ ਹੈ। ਅਤੇ ਹੁਣ ਭਾਜੀ ਕੋਈ ਨਾ ਕੋਈ ਗਿਫਟ ਤਾਂ ਲੈ ਲਓ ਨਾ, ਫਿਰ ਥੱਲੇ ਭਾਜੀ ਕੀ ਸੋਚਣਗੇ।
ਗਿਫਟ ਯਾਰ ਕੋਈ ਲਾ ਸਕੀਮ ਗਿਫਟ, ਹੁਣ ਕੀ ਕਰੀਏ, ਕੀ ਲਈਏ?
ਸਕੀਮ ਤੁਸੀਂ ਐਂ ਕਿਹੋ ਕਿ ਟੈਡੀ ਨਹੀਂ ਮਿਲਿਆ, ਕਿਉਂਕਿ ਟੈਡੀ ਆਪਣੇ ਕੋਲ ਹੈ ਨਹੀਂ ਗੇ।
ਬਾਬਾ ਵੀ ਸਕੀਮ ਲਾ ਗਿਆ।
ਹੈ ਨਹੀਂ ਟੈਡੀ?
ਭਾਜੀ ਫਿਰ ਜੇ ਤੁਸੀਂ ਸਕੀਮ ਲਾ ਸਕਦੇ ਹੋ ਤਾਂ ਫਿਰ ਇੰਨੀ ਕੁ ਤਾਂ ਸਕੀਮ ਮੈਂ ਵੀ ਲਾ ਸਕਦਾ।
ਟੈਡੀ ਹੈ ਨਹੀਂ ਤੇਰੇ ਕੋਲੇ? ਹੈ,
ਹਾਂਜੀ, ਟੈਡੀ ਹੈ ਨਹੀਂ ਗੇ।
ਆਹੀ ਕਹਿ ਦਾਂਗੇ ਟੈਡੀ ਲੈਣਾ ਸੀਗਾ।
ਚੱਲ ਕੋਈ ਗੱਲ ਨਹੀਂ। ਹਾਂ ਚੱਲ, ਬਾਕੀ ਫਿਰ ਹੁਣ ਆਹ ਗੱਲ ਤੇ ਅੱਜ ਸੋਚ ਲਾ, ਬੜੀ ਵਧੀਆ ਓਪਰਚੁਨਿਟੀ ਹੈ ਤੇਰੇ ਕੋਲੇ।
ਮੈਂ ਕਿਹਾ ਭਾਜੀ ਟੈਨਸ਼ਨ ਨਾ ਲਓ, ਤੁਸੀਂ ਆਪਣੇ ਉਹ ਕਾਰੀਗਰ ਨੂੰ ਕਹਿ ਦਿਓ ਕਿ ਸੁਪਰਵਾਈਜ਼ਰ ਆ ਰਿਹਾ, ਬਾਵਾ ਸਿੰਘ ਸੁਪਰਵਾਈਜ਼ਰ।
ਹਾਂ ਸ਼ਾਬਾਸ਼,
ਕਿਆ ਬਾਤ ਹੈ।
ਹਾਂਜੀ
ਸੁਪਰਵਾਈਜ਼ਰ ਬਹੁਤ ਵਧੀਆ ਬੰਦਾ ਇਹ,
ਹਾਂ
ਹਾਂਜੀ
ਠੀਕ ਹੈ ਨਾ? ਤੇ ਚੱਲੀਏ ਫਿਰ ਆਪਾਂ ਹੁਣ ਬਾਵੇ,
ਹਾਂ, ਚੱਲ
ਭਾਜੀ ਟੈਨਸ਼ਨ ਨਾ ਲਓ, ਹੁਣ ਮੈਂ ਹੀ ਆਊਂਗਾ ਤੁਹਾਡੇ ਕੋਲ।
ਠੀਕ ਹੈ,
ਬਾ ਆ ਜਾ ਜਲਦੀ।
ਠੀਕ ਹੈ ਭਾਜੀ, ਠੀਕ ਹੈ ਭਾਜੀ।
ਚੱਲੀਏ ਫਿਰ।
ਭਾਜੀ ਗੱਲ ਸੁਣੋ, ਉਹ ਪਨੀਰ ਵੀ ਮਿਲਿਆ ਕਰੂਗਾ ਨਾ? ਉਹ
ਓਹ ਬਾਵੇ, ਪਨੀਰ ਛੱਡ ਯਾਰ, ਤੈਨੂੰ ਮਸ਼ਰੂਮ ਵੀ ਖਵਾਵਾਂਗੇ।
ਮਸ਼ਰੂਮ, ਉਹ ਜਿਹੜੀਆਂ ਉਹ ਖੁੰਬਾਂ ਜਿਹੀਆਂ ਹੁੰਦੀਆਂ ਨੇ।
ਹਾਂ, ਖੁੰਬਾਂ ਜਿਹੀਆਂ ਹੁੰਦੀਆਂ, ਬਿਲਕੁਲ ਸੰਗਣਾ ਨਹੀਂ, ਹਰ ਚੀਜ਼ ਮਿਲੂਗੀ ਬਾਵੇ, ਤੂੰ ਇੱਕ ਵਾਰੀ ਆ ਜਾ,
ਠੀਕ ਆ ਭਾਜੀ।
ਠੀਕ ਹੈ?
ਹਾਂ, ਤੁਸੀਂ ਹੁਣ ਭੁੱਲਿਓ ਨਾ, ਥੱਲੇ ਬਹਾਨਾ ਲਾ ਦਿਓ।
ਚਲੋ ਡਨ, ਤੂੰ ਨਾ ਭੁੱਲੀ ਬਾਵੇ, ਬਸ ਠੀਕ ਹੈ, ਓਕੇ।
ਠੀਕ ਆ ਭਾਜੀ, ਓਕੇ। ਉਹ ਤਾਂ ਡਬਲ ਮਿਲਣੇ ਆ 20,000, ਜਿਹੜਾ 5-7 ਹਜ਼ਾਰ ਬਣੂਗਾ ਉਹ ਤਾਂ ਮੈਂ ਉੱਪਰਲੀ ਤਿਜੋਰੀ 'ਚ ਹੀ ਰੱਖੂੰਗਾ, ਨਾਲੇ ਛੇਤੀ ਭਰ ਜੂਗੀ। ਚੱਲ ਯਾਰ ਲਾਈਏ ਕੋਈ ਸਕੀਮ।
ਹਾਂਜੀ ਭਾਜੀ, ਆਇਆ ਨਹੀਂ ਪਸੰਦ ਕੁਛ?
ਨਹੀਂ, ਉਹ ਜਿਹੜਾ ਚਾਹੀਦਾ ਸੀ ਟੈਡੀ ਬੀਅਰ, ਉਹ ਹੈ ਹੀ ਨਹੀਂ ਆਪਣੇ ਕੋਲ।
ਅੱਛਾ, ਟੈਡੀ ਬੇਅਰ ਵੱਡਾ ਚਾਹੀਦਾ ਸੀ?
ਵੱਡੇ ਟੈਡੀ ਬੇਅਰ
ਵੱਡੇ ਚਾਹੀਦੇ, ਹਾਂ।
ਟੈਡੀ ਬੇਅਰ ਵੱਡਾ ਹੈ ਨਹੀਂ ਆਪਣੇ ਕੋਲੇ?
ਚਾਹੀਦੇ ਸੀ, ਉਹ ਹੈ ਨਹੀਂ।
ਵੀਰੇ ਨਹੀਂ, ਖਤਮ ਹੋ ਗਏ।
ਖਤਮ ਹੋਇਆ?
ਹਾਂਜੀ।
ਦੱਸਣਾ ਤਾਂ ਸੀਗਾ ਫਿਰ। ਜੇ ਜ਼ਰੂਰੀ ਚਾਹੀਦਾ ਮੰਗਾ ਦਿੰਦਾ ਭਾਜੀ।
ਨਹੀਂ, ਲੈ ਲੈਣੇ ਆ ਰਾਸਤੇ ਚੋਂ ਜਾਣਾ ਸੀ, ਲੈ ਲਾਂਗੇ।
ਨਹੀਂ, ਲੈ ਲਾਂਗੇ।
ਹੋਰ ਸੇਵਾ ਦੱਸੋ ਵੀਰੇ, ਕੋਈ ਹੋਰ ਸਮਾਨ ਚਾਹੀਦਾ ਮੈਂ ਭੇਜ ਦੂੰਗਾ।
ਹੋਰ ਵਧੀਆ, ਤੁਸੀਂ ਸੁਣਾਓ? ਹੋਰ ਕੁਛ ਨਹੀਂ ਚਾਹੀਦਾ। ਕਿੰਨੇ ਬੰਦੇ ਤੁਹਾਡੇ ਕੋਲ ਦੁਕਾਨ ਤੇ?
ਬੰਦੇ ਭਾਜੀ ਆਹ ਦੋ ਕੁੜੀਆਂ ਨੇ, ਇੱਕ ਘਰੇ ਭੇਜੀ ਹੋਈ ਆ, ਇੱਕ ਆਹ ਵਾ ਅਤੇ ਇੱਕ ਬਾਵਾ ਆਪਣਾ ਪੱਕਾ।
ਹੂੰ ਓਕੇ, ਤਿੰਨ ਜਣੇ ਹੋ ਟੋਟਲ, ਹੈ ਨਾ?
ਅੱਛਾ,
ਹਾਂ ਹਾਂ ਹਾਂ,
ਚਲੋ ਚੱਲੀਏ ਫਿਰ।
ਬਾਬਾ ਪੱਕਾ ਹੋਣਾ?
ਹਾਂਜੀ ਹਾਂਜੀ, ਬਾਵਾ ਪੱਕਾ। ਦੱਸੋ ਕੋਈ ਗੱਲ ਹੈ?
ਨਹੀਂ ਨਹੀਂ, ਵੈਸੇ ਹੀ
ਨਾ ਨਾ, ਵੈਸੇ ਹੀ ਵਧੀਆ, ਅਟੈਂਡ ਵਧੀਆ ਕਰਦਾ।
ਅੱਛਾ ਅੱਛਾ,
ਚਲੋ
ਮੁੰਡਾ ਵਧੀਆ।
ਸ਼ੁਕਰੀਆ ਜੀ, thank you ਜੀ, ਓਕੇ, ਸਤਿ ਸ਼੍ਰੀ ਅਕਾਲ।
ਓਕੇ ਭਾਜੀ, ਠੀਕ ਹੈ।
ਬਾਵਾ ਪੱਕਾ ਇਹਨਾਂ ਦਾ। ਆ ਜਾਣਾ, 2 ਦਿਨ ਦੀ ਗੱਲ ਆ, ਆਪਣੇ ਕੋਲ ਹੀ ਆ।
ਦੱਸਦੇ ਆ ਇਹਨਾਂ ਨੂੰ ਕਿੰਨਾ ਕੁ ਪੱਕਾ ਇਹ।
ਆਹੋ।
ਕੀ ਖਿਆਲ ਆ?
2 ਦਿਨ ਦੀ ਗੱਲ ਆ, ਦੇਖੀ ਜਾ।
2 ਦਿਨ ਦੀ ਗੱਲ ਆ। ਚੱਲ, ਬਾਕੀ ਆਪਾਂ ਆਪਣਾ ਕੰਮ ਕਰਤਾ।
ਚੱਲ।
ਹੈਂ?
ਹਾਂ, ਚਲੋ ਚੱਲੀਏ ਹੁਣ।
ਬਾਕੀ ਬਾਬਾ ਚੱਲੀਏ ਆਪਾਂ।
ਹਾਂ।
ਚਲ ਆ ਫਿਰ, ਉਹ ਗੱਡੀ ਖੜੀ ਆ, ਆਪਾਂ ਚੱਲ।
ਬਾਵੇ, ਤਿਆਰ ਹੋ ਗਿਆ?
ਦੱਸੋ।
ਰੋਟੀ ਪਾ ਦਾਂ?
ਰੋਟੀ ਮੰਮੀ ਰੁਕ ਕੇ ਖਾਣਾ ਹਾਲੇ।
ਕਿਉਂ, ਦੁਕਾਨ ਤੇ ਨਹੀਂ ਜਾਣਾ?
ਮਨ ਜਿਹਾ ਨਹੀਂ ਹੈਗਾ ਅੱਜ।
ਕਿਉਂ, ਮਨ ਕਿਉਂ ਨਹੀਂ ਹੈਗਾ?
ਬਸ ਮੈਂ ਨਾ ਕਿਤੇ ਹੋਰ ਜਾਣਾ ਵਾ।
ਹੋਰ ਕਿੱਥੇ ਜਾਣਾ ਹੈ?
ਮੰਮੀ, ਨਵਾਂ ਕੰਮ ਮਿਲਦਾ ਪਿਆ ਮੈਨੂੰ।
ਕਿਉਂ, ਨਵਾਂ ਕੰਮ ਕਿਉਂ ਮਿਲ ਰਿਹਾ ਹੈ? ਉੱਥੇ ਕੀ ਕਮੀ ਹੈ?
ਮੰਮੀ, ਉੱਥੇ ਪੈਸੇ ਘੱਟ ਦਿੰਦੇ ਨੇ ਉਹ।
ਪੈਸੇ ਘੱਟ ਕਿਉਂ ਦਿੰਦੇ ਆ? ਤੇਰੇ ਚ ਕਾਬਲੀਅਤ ਕੀ ਹੈ? ਉੱਥੇ ਕੀ ਕਰੇਗਾ ਜਾ ਕੇ?
ਮੰਮੀ, ਆਹ ਦੇਖੋ, ਉਹਨਾਂ ਨੇ ਮੈਨੂੰ ਐਡਵਾਂਸ ਦਿੱਤੇ 1000 ਰੁਪਈਆ।
1000 ਰੁਪਇਆ ਦਿੱਤਾ ਹੈ ਤਾਂ ਉੱਥੇ ਕੀ ਕਮੀ ਹੈ?
ਉਹ ਮੰਮੀ, ਉੱਥੇ ਮਿਲਦੇ ਪਏ 10,000, ਜਿੱਥੇ ਉਹ ਨਵਾਂ ਕੰਮ ਆ ਉੱਥੇ 25-30 ਹਜ਼ਾਰ ਬਣ ਜਾਣਾ ਮੇਰਾ।
25-30 ਹਜ਼ਾਰ ਤੈਨੂੰ ਕਾਹਦਾ ਦੇਣਗੇ? ਤੇਰੇ 'ਚ ਹੈ ਕੀ ਹੈ? ਨਲਾਇਕ ਤੂੰ ਹੈਗਾ ਆ।
ਮੰਮੀ, ਹੁਣ ਮੈਂ ਬੱਚਾ ਥੋੜੀ ਰਿਹਾ ਵਾਂ, ਸਭ ਕੁਝ ਆਂਦਾ ਮੈਨੂੰ। ਨਾਲੇ ਨਾ ਉਹ 20,000 ਰੁਪਇਆ ਤਨਖਾਹ ਤੇ 5-7 ਹਜ਼ਾਰ ਉੱਤੋਂ ਬਣੂਗਾ। ਨਾਲੇ ਮੈਨੂੰ ਸੁਪਰਵਾਈਜ਼ਰ ਦੀ ਜੌਬ ਦੇ ਰਹੇ ਆ ਉਹ।
ਹੂੰ।
20-25 ਜਾਣੇ ਥੱਲੇ ਕੰਮ ਕਰਨਗੇ, ਸਿਰਫ ਮੈਂ ਉਹਨਾਂ ਨੂੰ ਦੱਸਣਾ ਹੀ ਆ। ਨਾਲੇ ਪਨੀਰ ਤੇ ਮਸ਼ਰੂਮ ਅਲੱਗ ਮਿਲੂਗਾ ਮੰਮੀ ਖਾ। ਨਾਲੇ ਮੰਮੀ, ਤੁਹਾਨੂੰ ਪਤਾ ਵਾ ਸੁਪਰਵਾਈਜ਼ਰ ਹੁੰਦਾ ਕੀ ਆ? ਸਭ ਤੋਂ ਵੱਡੀ ਪੋਸਟ ਆ ਉਹ। ਮੈਂ ਨੈੱਟ ਤੇ ਸਰਚ ਕੀਤਾ ਸੀ, ਮਾਲਕਾਂ ਵਾਲੀ ਫੀਲਿੰਗ ਆਂਦੀ ਆ।
ਲੈ, ਵੱਡਾ ਆ ਮਾਲਕ, 25-30 ਹਜ਼ਾਰ ਦੇ ਚੱਕਰ 'ਚ 10,000 ਤੋਂ ਵੀ ਨਾ ਚਲਾ ਜਾਈਂ।
ਉਹ ਮੰਮੀ, ਮੈਨੂੰ ਪਤਾ ਵਾ, ਤੁਸੀਂ ਟੈਨਸ਼ਨ ਨਾ ਲਓ।
ਉਹ ਤੇਰੇ 'ਚ ਕਾਬਲੀਅਤ ਕੀ ਹੈ? ਤੂੰ ਐਵੇਂ ਬਹਿਸਦਾ ਰਹਿਣਾ ਹੈ।
ਮੈਂ ਬਹਿਸ ਨਹੀਂ ਰਿਹਾ, ਮੈਂ ਨਹੀਂ ਜਾਣਾ ਦੁਕਾਨ ਤੇ ਤਾਂ ਨਹੀਂ ਜਾਣਾ, ਮੈਂ ਦੂਸਰੇ ਪਾਸੇ ਕੰਮ ਕਰਨਾ ਵਾ।
ਦੂਜੇ ਪਾਸੇ ਜਾਏਗਾ, ਉੱਥੋਂ ਵੀ ਕੱਢਿਆ ਜਾਏਗਾ।
ਉਹ ਨਹੀਂ ਕੱਢਿਆ ਜਾਂਦਾ ਮੰਮੀ, ਮੈਨੂੰ ਪਤਾ ਵਾ, ਮੈਂ ਜਾਣਾ ਵਾ।
ਰੋਟੀ ਤਾਂ ਖਾ ਜਾ।
ਮੈਂ ਨਹੀਂ ਖਾਣੀ ਰੋਟੀ ਰੋਟੀ।
ਹਾਏ ਰੱਬਾ, ਇਹਦਾ ਕੀ ਬਣੂਗਾ? ਬਾਵੇ!
ਹਾਂਜੀ।
ਉਹਦਾ ਕੀ ਬਣੂਗਾ?
ਮੈਂ ਉਹਦੇ ਕਰਕੇ ਹੀ ਚੱਲਾਂ ਵਾਂ, ਨਾਲੇ ਮੈਨੂੰ ਪਤਾ ਵਾ ਮੰਮੀ, ਨਾਲੇ ਮੈਂ ਤੁਹਾਡੇ ਤੇ ਉਹਦੇ ਵਾਸਤੇ ਹੀ ਕੰਮ ਕਰ ਰਿਹਾ ਵਾਂ। ਹੁਣ ਨਾ ਮੈਂ ਤੁਹਾਡੇ ਕਰਕੇ ਜਾ ਰਿਹਾ ਦੁਕਾਨ ਤੇ, ਪਰ ਮੈਂ 3-4 ਦਿਨਾਂ ਤੋਂ ਵੱਧ ਨਹੀਂ ਕਰਨਾ ਕੰਮ ਉੱਥੇ, ਹਟ ਜਾਣਾ ਮੈਂ ਉੱਥੋਂ। ਇੱਕ ਮੈਨੂੰ ਬਹਾਨਾ ਨਹੀਂ ਮਿਲਦਾ ਪਿਆ ਕਿ ਮੈਂ ਜਵਾਬ ਕਿੱਦਾਂ ਦੇਵਾਂ, ਉੱਤੋਂ ਘਰ ਦੇ ਅਲੱਗ ਤੰਗ ਕਰੀ ਜਾਂਦੇ ਆ। ਪਰ ਜਿੱਦਾਂ ਮਰਜ਼ੀ ਆ, ਜੇ ਰੱਬ ਨੇ ਮੈਨੂੰ ਮੌਕਾ ਦਿੱਤਾ ਵਾ ਨਾ, ਤਾਂ ਮੈਂ ਤਾਂ ਮੌਕਾ ਸੰਭਾਲੂੰਗਾ। ਬਾਰ-ਬਾਰ ਥੋੜੀ ਮੌਕਾ ਮਿਲਣਾ ਵਾ। ਇਹਨਾਂ ਦੀ ਚੱਕ 'ਚ ਰਿਹਾ ਤਾਂ ਫਿਰ ਉੱਥੇ ਦੇ ਉੱਥੇ ਹੀ ਰਹਿ ਜਾਣਾ ਮੈਂ ਦੁਕਾਨ ਤੇ ਹੀ, ਕੁਛ ਨਹੀਂ ਬਣਨਾ ਫਿਰ ਮੇਰਾ। ਨਾਲੇ ਇਹ ਜਿਹੜਾ ਮੌਕਾ ਵਾ ਨਾ, ਇਹ ਰੱਬ ਕਿਸੇ ਕਿਸੇ ਨੂੰ ਤੇ ਕਦੇ ਕਦੇ ਹੀ ਦਿੰਦਾ ਵਾ। ਜੇ ਮੌਕਾ ਮਿਲਿਆ ਵਾ ਤਾਂ ਮੈਂ ਤਾਂ ਸੰਭਾਲੂੰਗਾ, ਨਾਲੇ ਕੁਛ ਬਣ ਕੇ ਦਿਖਾਊਂਗਾ ਹੁਣ ਮੈਂ।
ਧਿਆਨ ਨਾਲ ਬੇਟੇ, ਇਹ ਨਾ ਕੱਚ ਦੀਆਂ ਨੇ ਸਾਰੀਆਂ, ਠੀਕ ਹੈ? ਨੇਹਾ ਬੇਟੇ ਉਰੇ ਆ।
ਹਾਂਜੀ ਵੀਰੇ। ਹਾਂਜੀ ਵੀਰੇ।
ਕੱਲ੍ਹ ਕੀ ਗੱਲ ਹੋਈ ਸੀਗੀ? ਬਾਬਾ ਵੀਰਾ ਕੀ ਕਹਿ ਰਿਹਾ ਸੀ ਤੈਨੂੰ?
ਵੀਰੇ, ਮੈਂ ਜਦੋਂ ਉੱਪਰ ਡਸਟਿੰਗ ਕਰਨ ਜਾ ਰਹੀ ਸੀ ਨਾ, ਵੀਰੇ ਕਹਿੰਦਾ ਉੱਪਰ ਕੀ ਕਰਨ ਚੱਲੀ? ਮੈਂ ਕਿਹਾ ਵੀਰੇ ਮੈਂ ਕੰਮ ਕਰਨ ਚੱਲੀ ਆ। ਵੀਰੇ ਕਹਿੰਦਾ ਮੈਨੂੰ ਪਤਾ ਤੂੰ ਚੋਰੀ ਕਰਨ ਚੱਲੀ ਆ।
ਇੱਦਾਂ ਕਿਹਾ ਉਹਨੇ?
ਹਾਂਜੀ।
ਫਿਰ ਤੂੰ ਉਹਨੂੰ ਜਵਾਬ ਨਹੀਂ ਦਿੱਤਾ ਕੋਈ?
ਨਹੀਂ ਵੀਰੇ, ਉਹ ਵੱਡੇ ਸੀ ਮੇਰੇ ਤੋਂ, ਮੈਂ ਕੁਛ ਨਹੀਂ ਕਿਹਾ। ਵੀਰੇ ਕਹਿੰਦਾ ਜਿਹੜਾ ਬੰਦਾ ਚੋਰੀ ਕਰਦਾ ਵਾ, ਹਮੇਸ਼ਾ ਚੋਰੀ ਕਰਦਾ ਵਾ।
ਹੋਇਆ ਕੀ ਇਹਨੂੰ? ਇੰਨੀ ਜ਼ੁਬਾਨ ਕਿਵੇਂ ਖੁੱਲ੍ਹ ਗਈ ਇਹਦੀ? ਤੁਹਾਡੀ ਕੋਈ ਗੱਲ ਹੋਈ ਸੀ ਜਦੋਂ ਮੈਂ ਹੈ ਨਹੀਂ ਸੀਗਾ?
ਨਹੀਂ ਵੀਰੇ, ਕੋਈ ਗੱਲ ਨਹੀਂ ਹੋਈ ਸੀ।
ਹੁਣ ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ।
ਇਸ ਵਾਰੀ ਤਾਂ ਉਹਨੇ ਤੈਨੂੰ ਕਹਿ ਤਾ ਤੇ ਤੂੰ ਸੁਣ ਲਿਆ, ਠੀਕ ਹੈ?
ਹਾਂਜੀ।
ਮੈਂ ਉਹਨੂੰ ਖਾਸ ਮਨਾ ਕੀਤਾ ਸੀਗਾ ਕਿ ਜੇ ਚੋਰੀ ਵਾਲੀ ਗੱਲ ਦੁਬਾਰਾ ਇਸ ਦੁਕਾਨ 'ਤੇ ਹੋਊਗੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਪਰ ਉਹ ਮੇਰੀ ਗੱਲ ਮੰਨਿਆ ਨਹੀਂ। ਹੁਣ ਤੈਨੂੰ ਮੈਂ ਖੁੱਲ੍ਹ ਦੇ ਰਿਹਾ। ਪਹਿਲਾਂ ਮੈਂ ਤੁਹਾਨੂੰ ਕਹਿੰਦਾ ਸੀ ਨਾ ਕਿ ਵੱਡਾ ਹੈ, ਜਵਾਬ ਨਹੀਂ ਦੇਣਾ।
ਹਾਂਜੀ।
ਜਵਾਬ ਦੇਣਾ ਤਾਂ ਨਹੀਂ ਚਾਹੀਦਾ ਸੀਗਾ, ਪਰ ਜੇ ਕੋਈ ਨਜਾਇਜ਼ ਕਰੇ ਨਾ, ਫਿਰ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ।
ਠੀਕ ਹੈ ਵੀਰੇ।
ਸਮਝ ਰਹੀ ਹੈ ਮੈਂ ਕੀ ਕਹਿ ਰਿਹਾ?
ਹਾਂਜੀ।
ਜੇ ਤੈਨੂੰ ਚੋਰ ਕਹਿੰਦਾ ਹੈ ਜਾਂ ਨਜਾਇਜ਼ ਕੁਛ ਬੋਲਦਾ ਨਾ, ਤਾਂ ਠਾਹ ਦੇਣੇ ਜਵਾਬ ਦੇ ਦਿਆ ਕਰ।
ਠੀਕ ਹੈ ਵੀਰੇ।
ਮੈਂ ਕਹਿ ਰਿਹਾ ਤੈਨੂੰ ਇਹ, ਸਮਝੀ ਮੇਰੀ ਗੱਲ?
ਹਾਂਜੀ ਵੀਰੇ।
ਮੰਮੀ ਠੀਕ ਨੇ ਘਰੇ?
ਹਾਂਜੀ, ਮੰਮੀ ਠੀਕ ਨੇ।
ਉਹਨਾਂ ਨੂੰ ਪਤਾ ਤਾਂ ਨਹੀਂ ਲੱਗਿਆ ਕਿਸੇ ਗੱਲ ਦਾ?
ਨਹੀਂ ਵੀਰੇ।
ਚੱਲ ਸ਼ਾਬਾਸ਼, ਕੰਮ ਕਰ ਲਾ। ਦੇਖ, ਮਿਹਨਤ ਦੀ ਕਮਾਈ ਭਾਵੇਂ ਥੋੜ੍ਹੀ ਹੋਵੇ, ਪਰ ਬਰਕਤ ਬਹੁਤ ਹੁੰਦੀ ਹੈ।
ਹਾਂਜੀ ਵੀਰੇ।
ਪਹਿਲਾਂ ਨਾਲੋਂ ਹੁਣ ਮਜ਼ਾ ਆ ਰਿਹਾ ਨਾ ਕੰਮ ਕਰਕੇ?
ਹਾਂਜੀ ਵੀਰੇ, ਹੁਣ ਮੈਨੂੰ ਸਮਝ ਵੀ ਲੱਗ।
ਪਹਿਲਾਂ ਸਾਰੇ ਪਾਸੇ ਤੈਨੂੰ ਸੋਚਣਾ ਪੈਂਦਾ ਸੀ ਨਾ, ਆਹ ਵੀ ਕਰੂੰਗੀ, ਡਰ ਵੀ ਰਹਿੰਦਾ ਸੀ।
ਹਾਂਜੀ।
ਹੁਣ ਜੇ ਪੈਸੇ ਮਿਲਦੇ ਆ, ਸਕੂਨ ਨਾਲ ਰੋਟੀ ਤਾਂ ਖਾ ਹੁੰਦੀ ਹੈ ਨਾ, ਡਰ ਤਾਂ ਨਹੀਂ ਰਹਿੰਦਾ ਕਿਸੇ ਚੀਜ਼ ਦਾ।
ਹਾਂਜੀ। ਹਾਂਜੀ ਵੀਰੇ। ਨਹੀਂ ਨਹੀਂ।
ਇਹੀ ਜ਼ਿੰਦਗੀ ਹੈ। ਦੋ ਰਸਤੇ ਨੇ ਜ਼ਿੰਦਗੀ ਜੀਣ ਦੇ, ਇੱਕ ਆਰਾਮ ਨਾਲ ਅਤੇ ਇੱਕ ਟੈਨਸ਼ਨ ਨਾਲ। ਟੈਨਸ਼ਨ ਨਾਲ ਭਾਵੇਂ ਪੈਸਾ ਜ਼ਿਆਦਾ ਆ ਜਾਵੇ, ਪਰ ਉਹ ਸਕੂਨ ਨਹੀਂ ਮਿਲਦਾ।
ਹਾਂਜੀ ਵੀਰੇ।
ਚੱਲ ਸ਼ਾਬਾਸ਼, ਕੰਮ ਕਰ ਲੈ। ਦੇਖ ਲਾ ਵੀਰਾ ਅੱਜ ਫੇਰ ਨਹੀਂ ਆਇਆ, ਹੁਣ ਮੈਂ ਕੀ ਕਰਾਂ ਇਹਦਾ?
ਵੀਰੇ, ਤੁਸੀਂ ਫੋਨ ਕਰ ਲੈਣਾ ਸੀ।
ਮੈਨੂੰ ਚੰਗਾ ਨਹੀਂ ਲੱਗਦਾ ਰੋਜ਼-ਰੋਜ਼ ਉਹਨੂੰ ਬੋਲਣਾ, ਪਰ ਉਹਦਾ ਬਿਹੇਵੀਅਰ ਚੇਂਜ ਹੋ ਰਿਹਾ ਦਿਨੋਂ ਦਿਨ।
2 ਦਿਨ ਹੋ ਗਏ ਮੈਨੂੰ ਖਾਣ ਨੂੰ ਪੈਂਦਾ। ਉਹ ਮੈਂ ਹੀ ਆ, ਉਹਦੀ ਗੱਲ ਸੁਣੀ ਜਾਂਦਾ। ਜੇ ਕੋਈ ਹੋਰ ਹੋਵੇ ਨਾ, ਚੱਕ ਕੇ ਬਾਹਰ ਮਾਰੇ ਉਹਨੂੰ। 12 ਵੱਜ ਗਏ, ਹਜੇ ਤੱਕ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਇਹ ਕਿਹੜਾ ਟਾਈਮ ਹੈ ਇੱਥੇ ਆਉਣ ਦਾ?
ਉਹ ਵੀਰੇ ਘਰ ਦੇ ਕੰਮ 'ਚ ਬਿਜ਼ੀ ਸੀਗਾ।
ਤਨਖਾਹ ਮੇਰੇ ਤੋਂ ਲੈਣਾ ਕਿ ਘਰੋਂ ਲੈਣਾ?
ਭਾਈ ਤਨਖਾਹ ਤਾਂ ਤੁਹਾਡੇ ਤੋਂ ਹੀ ਲੈਣਾ ਵਾ।
ਫੇਰ ਦੁਕਾਨ ਤੇ ਆਉਣ ਦਾ ਟਾਈਮ ਕੀ ਹੈ, ਮੈਨੂੰ ਸਹੀ ਸਹੀ ਦੱਸੀ।
9:30, 9:15 ਹੀ ਆਉਣਾ ਹੁੰਦਾ ਵਾ।
ਤੇ ਆ ਕਿੰਨੇ ਵਜੇ ਰਿਹਾ ਤੂੰ?
ਤੇ ਵੀਰੇ ਅੱਜ ਦਾ ਦਿਨ ਹੀ ਹੋਇਆ ਵਾ 12 ਵਜੇ ਆਇਆ ਨਹੀਂ।
ਕੱਲ ਵੀ ਲੇਟ ਸੀਗਾ ਤੂੰ, ਪਰਸੋਂ ਵੀ ਲੇਟ ਸੀਗਾ।
ਤੇ ਵੀਰੇ ਘਰ ਦੇ ਕੰਮ ਕਰਨੇ ਵੀ ਤਾਂ ਜ਼ਰੂਰੀ ਨੇ ਫਿਰ।
ਤੇ ਘਰ ਦੇ ਹੀ ਕਰ ਲੋ, ਦੁਕਾਨ ਤੇ ਜ਼ਰੂਰੀ ਥੋੜੀ ਆ। ਘਰ ਦੇ ਕੰਮ ਸ਼ਾਮ ਨੂੰ ਜਾ ਕੇ ਕਰਦੇ ਆ, ਸਵੇਰੇ 9 ਵਜੇ ਤੋਂ ਪਹਿਲਾਂ ਕਰਦੇ ਆ। ਅੱਗੇ ਤੂੰ ਦੁਕਾਨ ਖੋਲਦਾ ਸੀ ਚਾਬੀ ਲਿਆ ਕੇ, ਹੁਣ ਮੈਨੂੰ ਆਪ ਨੂੰ ਖੋਲਣੀ ਪੈਂਦੀ ਆ।
ਤੇ ਵੀਰੇ ਫਿਰ ਕੀ ਹੋ ਗਿਆ, 2-3 ਦਿਨ ਜੇ ਲੇਟ ਹੋ ਗਿਆ ਵਾਂ।
ਬਾਵੇ ਦੇਖ, ਇੰਨਾ ਭੋਲਾ ਤਾਂ ਮੈਂ ਵੀ ਨਹੀਂ ਹੈਗਾ ਕਿ ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਮੈਂ ਦੁਨੀਆ ਦੇਖੀ ਆ ਤੇ ਮੈਂ ਕਿੰਨੇ ਇੱਥੇ ਬੰਦੇ ਆਏ ਤੇ ਕਿੰਨੇ ਚਲੇ ਗਏ, ਤੇ ਮੈਂ ਵੀ ਪਹਿਲਾਂ ਨੌਕਰੀ ਕਰਦਾ ਰਿਹਾ। ਠੀਕ ਹੈ, ਮੈਂ ਤੇਰੀ ਸਾਰੀ ਮਾਨਸਿਕਤਾ ਸਮਝਦਾ ਪਿਆ ਕਿ ਤੇਰੇ ਮਨ 'ਚ ਚੱਲਦਾ ਕੀ ਪਿਆ। ਮੈਨੂੰ ਹੁਣ ਸਾਫ਼-ਸਾਫ਼ ਦੱਸ, ਤੈਨੂੰ ਹੋਇਆ ਕੀ ਆ?
ਵੀਰੇ ਕੁਛ ਵੀ ਨਹੀਂ ਹੋਇਆ, ਚੰਗਾ ਭਲਾ ਤੁਹਾਡੇ ਸਾਹਮਣੇ ਖੜਾ ਵਾਂ।
ਤੇਰੀ ਜ਼ੁਬਾਨ ਬਦਲੀ ਹੋਈ ਆ। ਕਿੱਥੇ ਤੂੰ ਭੋਲਾ ਭਾਲਾ ਇੱਕ ਵਧੀਆ ਇਨਸਾਨ ਸੀਗਾ ਤੇ 3 ਦਿਨਾਂ ਦੇ ਵਿੱਚ ਤੈਨੂੰ ਤੇਰੇ ਅੰਦਰੋਂ ਕੋਈ ਸ਼ੈਤਾਨ ਆ ਰਿਹਾ ਬਾਹਰ।
ਉਹ ਵੀਰੇ ਸ਼ੈਤਾਨ ਕੋਈ ਨਹੀਂ ਆ ਰਿਹਾ ਬਾਹਰ।
ਹੂੰ।
ਤੁਸੀਂ ਮੇਰੇ ਨਾਲ ਕੀਤਾ ਧੋਖਾ। ਤੁਸੀਂ ਮੇਰੀ ਕਾਬਲੀਅਤ ਦਾ ਪਾਇਆ ਨਹੀਂ ਸਹੀ ਮੁੱਲ। ਤੇ ਨਾਲੇ ਜਿੰਨਾ ਭੋਲਾ ਤੁਸੀਂ ਮੈਨੂੰ ਸਮਝਦੇ ਹੋ ਨਾ, ਇੰਨਾ ਵੀ ਨਹੀਂ ਭੋਲਾ ਹੈਗਾ ਮੈਂ।
ਕੀ ਮਤਲਬ ਹੈ ਸਾਰੀ ਗੱਲ ਦਾ?
ਮਤਲਬ ਵੀਰੇ ਤੁਹਾਨੂੰ ਸਭ ਕੁਝ ਪਤਾ ਵਾ।
ਮੈਂ ਤੈਨੂੰ ਕਿਹੜਾ ਧੋਖਾ ਦਿੱਤਾ ਓਏ? ਕੀ ਕੀਤਾ ਮੈਂ ਤੇਰੇ ਨਾਲ?
ਵੀਰੇ ਮੇਰੇ ਨਾਲ ਦੇ ਨਾ ਜਿੰਨੇ ਵੀ ਸੀਗੇ, ਕੋਈ 25,000 ਕੋਈ 30,000 ਨੌਕਰੀ ਦਾ ਲੈ ਰਿਹਾ, ਤੇ ਮੈਨੂੰ ਤੁਸੀਂ ਰੱਖਿਆ 10,000 ਤੇ, ਮੈਨੂੰ ਬਣਾ ਰਹੇ ਹੋ ਤੁਸੀਂ ਮੂਰਖ।